ਉਹ ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ, ਓ ਆ ਜਾ ਭਾਬੀ ਝੂਟ ਲੈ ਪੀਂਘਾਂ ਪਾ ਲੈਣ ਦੀ, ਓ ਆ ਜਾ।
ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ teeyan ਦਾ ਤਿਉਹਾਰ ਵੀ ਔਰਤਾਂ ਤੇ ਕੁੜੀਆਂ ਵੱਲੋਂ ਮਨਾਇਆ ਜਾ ਰਿਹਾ ਹੈ। ਮਾਨਸੂਨ ਦੇ ਆਉਣ ਤੇ ਭਗਵਾਨ ਸ਼ਿਵ ਤੇ ਦੇਵੀ ਪਾਰਵਤੀ ਦੇ ਪਵਿੱਤਰ ਮਿਲਾਪ ਦਾ ਪ੍ਰਤੀਕ ਇਹ ਤੀਜ ਦਾ ਤਿਉਹਾਰ ਸਾਉਣ ਮਹੀਨੇ ਦੇ ਸ਼ੁਕਲ ਪੱਖ ਦੀ ਤੀਜੀ ਨੂੰ ਮਨਾਇਆ ਜਾਂਦਾ ਹੈ, ਜੋ ਇਸ ਵਾਰ 3 ਅਗਸਤ ਨੂੰ ਸੀ। ਇਸ ਦੇ ਚਲਦੇ ਹੀ pathankot ਦੇ ਸਿੰਘਪੁਰਾ ਮੁਹੱਲੇ ਦੇ ਵਿੱਚ ਸਵੇਰ ਤੋਂ ਹੀ ਤਿਉਹਾਰ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ ਤੇ ਔਰਤਾਂ ਤੇ ਕੁੜੀਆਂ ਹਰੇ ਰੰਗ ਦੇ ਰਵਾਇਤੀ ਪਹਿਰਾਵੇ ਜਿਵੇਂ ਲਹਿੰਗਾ ਤੇ ਸਾੜੀ ਦੇ ਵਿੱਚ ਸਜੀਆਂ ਹੋਈਆਂ ਨਜ਼ਰ ਆਈਆਂ। ਉਹਨਾਂ ਦੇ ਹੱਥਾਂ ਤੇ ਪੈਰਾਂ ਤੇ ਮਹਿੰਦੀ ਦੇ ਸੋਹਣੇ ਡਿਜ਼ਾਈਨਾਂ ਨੇ ਤਿਉਹਾਰ ਦੀ ਰੌਣਕ ਨੂੰ ਹੋਰ ਵੀ ਵਧਾ ਦਿੱਤਾ ਤੇ ਸਥਾਨਕ ਨਿਵਾਸੀਆਂ ਦੇ ਮੁਤਾਬਿਕ ਤੀਜ ਦਾ ਤਿਉਹਾਰ ਉਹਨਾਂ ਲਈ ਖੁਸ਼ੀ ਤੇ ਏਕਤਾ ਦਾ ਪ੍ਰਤੀਕ ਹੈ ਤੇ ਉਹ ਸਾਰੀਆਂ ਮਿਲ ਕੇ ਜਿੱਥੇ ਇਸ ਤਿਉਹਾਰ ਨੂੰ ਮਨਾ ਰਹੀਆਂ ਨੇ ਤਾਂ ਪਾਰਵਤੀ ਮਾਤਾ ਦੀ ਪੂਜਾ ਵੀ ਕਰਦੀਆਂ ਨੇ।
ਚੱਲ ਸਖੀਏ ਮੇਲੇ ਨੂੰ ਚੱਲੀਏ, ਚੱਲ ਸਖੀਏ ਮੇਲੇ ਨੂੰ ਚੱਲੀਏ, ਹੋ ਕੇ ਸਾਜ ਤਿਆਰ ਸ਼ਿਆਰ। ਚੱਲ ਸਖੀਏ ਮੇਲੇ ਨੂੰ ਚੱਲੀਏ, ਹੋ ਕੇ ਤਿਆਰ ਸ਼ਿਆਰ। ਹੁਣ ਅਸੀਂ ਇਕੱਠੇ ਹੋ ਕੇ ਅੱਜ ਮਨਾਈਏ ਤੀਜ ਦਾ ਤਿਉਹਾਰ। ਮੈਂ ਅੱਜ ਤੀਜ ਦਾ ਤਿਉਹਾਰ ਆਪਣੇ ਪੇਕੇ, ਆਪਣੀ ਮੰਮਾ ਦੇ ਘਰ ਮਨਾਉਣ ਆਈ ਹਾਂ। ਤੀਜ ਦਾ ਤਿਉਹਾਰ ਸਾਰੀਆਂ ਵਿਆਹੀਆਂ ਕੁੜੀਆਂ ਆਪਣੇ ਮਾਪਿਆਂ ਦੇ ਘਰ ਆ ਕੇ ਮਨਾਉਂਦੀਆਂ ਨੇ ਅਤੇ ਇਹ ਉਹਦੇ ਵਾਸਤੇ ਬੜਾ ਹੀ ਖੁਸ਼ੀ ਦਾ ਭਰਿਆ ਉਤਸਵ ਹੁੰਦਾ ਹੈ, ਜਿੱਥੇ ਉਹ ਤਿਆਰ ਹੋ ਕੇ, ਚੂੜੀਆਂ ਪਾ ਕੇ, ਮਹਿੰਦੀ ਲਾ ਕੇ, ਸਜ ਸਵਰ ਕੇ ਆਪਣੀਆਂ ਭਰਜਾਈਆਂ ਨਾਲ, ਆਪਣੀਆਂ ਭੈਣਾਂ ਨਾਲ ਖੁਸ਼ੀ ਦਾ ਤਿਉਹਾਰ ਮਨਾਉਂਦੀਆਂ ਹਨ।
ਕਿਉਂਕਿ ਸ਼ਾਇਦ ਇਹੀ ਦਿਨ ਹੈ ਜਦੋਂ ਅਸੀਂ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰ ਸਕਦੇ ਹਾਂ। ਮੈਂ ਕੁਝ ਕਹਿਣਾ ਚਾਹਾਂਗੀ। ਤੀਜ ਆਇਆ ਸਾਵਣ ਲੈ ਕੇ, ਔਰਤਾਂ ਦੀ ਖੁਸ਼ੀ ਵਧਾਏ, ਝੂਲੇ ਮਹਿੰਦੀ ਨੱਚਣ ਗਾਉਣ ਨਾਲ ਰੰਗ ਚੜਾਏ। ਇਹ ਸਾਡਾ ਜਿਹੜਾ ਤਿਉਹਾਰ ਹੈ ਤੀਜ ਦਾ, ਅਸੀਂ ਇਸ ਪ੍ਰਥਾ ਨੂੰ ਜਾਰੀ ਰੱਖਣ ਲਈ ਹਰ ਸਾਲ ਤੀਜ ਦਾ ਤਿਉਹਾਰ ਮਨਾਉਂਦੇ ਹਾਂ, ਕਿਉਂਕਿ ਇਹ ਇੱਕ ਸਾਡੀ ਪੰਜਾਬ ਦੀ ਐਸੀ ਵਿਰਾਸਤ ਹੈ ਜਿਹੜੀ ਕਿ ਵਿਲੁਪਤ ਹੁੰਦੀ ਜਾ ਰਹੀ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਅੱਗੇ ਆਉਣ ਵਾਲੀ ਪੀੜ੍ਹੀਆਂ ਨੂੰ ਇਹਨਾਂ ਦਾ ਪਤਾ ਲੱਗੇ ਕਿ ਇਹ ਆਖਿਰ ਵਿੱਚ ਸਾਡੇ ਕਿਹੜੇ ਸਾਡਾ ਰੀਤੀ ਰਿਵਾਜ਼ ਸੀ ਜਿਹੜਾ ਕਿ ਹੁਣ ਵਿਲੁਪਤ ਹੁੰਦਾ ਜਾ ਰਿਹਾ, ਅਤੇ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਹਰ ਸਾਲ ਇਹ ਤਿਉਹਾਰ ਮਨਾਉਂਦੇ ਹਾਂ। ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਇਹ ਤੀਜ ਦਾ ਤਿਉਹਾਰ ਜਿਹੜਾ ਅਸੀਂ ਬੜੇ ਚਾਵਾਂ ਤੇ ਸੱਧਰਾਂ ਨਾਲ ਮਨਾ ਰਹੇ ਹਾਂ। ਇਹ ਸਾਡਾ ਸੱਤਵਾਂ ਤੀਜ ਦਾ ਤਿਉਹਾਰ ਆ ਤੇ ਅਸੀਂ ਆਪਣੀਆਂ ਸਾਰੀਆਂ ਬੇਟੀਆਂ ਪੇਕਿਆਂ ਦੇ ਘਰ ਆਈਆਂ ਹੋਈਆਂ ਨੇ ਤੇ ਇਹ ਰਲ ਮਿਲ ਕੇ ਮਨਾ ਰਹੀਆਂ ਨੇ। ਤੇ ਅਸੀਂ ਆਪਣੀਆਂ ਬੱਚੀਆਂ ਨੂੰ ਕਹਿੰਦੇ ਹਾਂ ਵੀ ਦੇਖੋ, ਮੇਰੀਆਂ ਬੱਚੀਆਂ ਨੇ, ਉਹ ਆਪ ਇੰਡੀਪੈਂਡੈਂਟ ਨੇ, ਪੜ੍ਹੀਆਂ ਲਿਖੀਆਂ ਨੇ, ਉਹਨਾਂ ਪੁੱਤਰਾਂ ਵਾਂਗ ਪਾਲਿਆ ਮੈਂ ਤੇ ਉਹ ਕਿਸੇ ਵੀ ਮੁੰਡਿਆਂ ਨਾਲੋਂ ਕਿਤੇ ਵੀ ਘੱਟ ਨਹੀਂ ਹੈਗੀਆਂ।
ਤੇ ਮੈਂ ਸਾਰੀਆਂ ਧੀਆਂ ਨੂੰ ਇਹੋ ਹੀ ਕਵਾਂਗੀ ਵੀ ਤੁਸੀਂ ਵੱਧ ਤੋਂ ਵੱਧ ਅੱਗੇ ਹੋ ਕੇ ਆਪਣੇ ਆਓ, ਤੇ ਜੇ ਕਿਤੇ ਕੁੜੀਆਂ ਮੈਦਾਨ ਵਿੱਚ ਆ ਗਈਆਂ ਤੇ ਉਹ ਕਿਸੇ ਦੇ ਨਾਲੋਂ ਘੱਟ ਨਹੀਂ। ਤੇ ਮੈਂ ਤੇ ਇਹੋ ਹੀ ਕਵਾਂਗੀ ਵੀ ਮੈਦਾਨ ਵਿੱਚ ਆਓ ਤੇ ਫੱਟੇ ਚੱਕ ਦਿਓ।
ਮੁਹੱਲੇ ਦੇ ਖੁੱਲ੍ਹੇ ਮੈਦਾਨਾਂ ਤੇ ਬਾਗਾਂ ਦੇ ਵਿੱਚ ਝੂਲੇ ਸਜਾਏ ਗਏ ਤੇ ਔਰਤਾਂ ਨੇ ਰਵਾਇਤੀ ਗੀਤਾਂ ਦੀਆਂ ਧੁਨਾਂ ਤੇ ਨੱਚਣ ਤੇ ਗਾਉਣ ਦਾ ਲੁਤਫ ਲਿਆ ਤੇ ਕਈ ਘਰਾਂ ਦੇ ਵਿੱਚ ਖਾਸ ਤੌਰ ਤੇ ਘੇਵਰ ਤੇ ਹੋਰ ਰਵਾਇਤੀ ਮਿਠਾਈਆਂ ਵੀ ਤਿਆਰ ਕੀਤੀਆਂ ਗਈਆਂ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।